ਫਗਵਾੜਾ ਦੇ ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਦੀ ਛਾਪੇਮਾਰੀ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਕਾਲ ਸੈਂਟਰ ਦਾ ਪਰਦਾਫਾਸ਼ ਕਰਦੇ ਹੋਏ 3 ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਅਨੁਸਾਰ ਪਲਾਈ ਰੋਡ ਤੇ ਸਥਿਤ ਹੋਟਲ ਤਾਜ ਵੇਲਾ 'ਚ ਸਾਈਬਰ ਕ੍ਰਾਈਮ ਕਪੂਰਥਲਾ ਅਤੇ ਫਗਵਾੜਾ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਸਮੇਤ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੌਰਾਨ DSP D Daljit Singh, DSP Phagwara Bharat Bhushan, SHO ਥਾਣਾ ਸਿਟੀ ਊਸ਼ਾ ਰਾਣੀ ਅਤੇ ਹੋਰ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਰਹੇ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ। ਡੀਐਸਪੀ ਡੀ ਦਲਜੀਤ ਸਿੰਘ ਦੇ ਦੱਸਣ ਮੁਤਾਬਕ ਕਾਫੀ ਇਲੈਕਟ੍ਰੋਨਿਕ ਸਮਾਨ ਅਤੇ 3 ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਿਲ ਲੋਕਾਂ ਨੂੰ ਕਾਬੂ ਕੀਤਾ ਗਿਆ। ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ।
ਕੱਲ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹਦੇ ਵਿੱਚੋਂ ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਲੋਕ ਇੰਨੇ ਸਾਹਮਣੇ ਆ ਕੁਛ?
ਹੈਗੇ ਆ ਜੀ, ਕਰੀਬ 35 ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਇਹ ਹੋਟਲ ਕਿਹੜਾ ਸੀਗਾ ਜੀ?
ਹੋਟਲ ਕਿਹੜਾ ਜੀ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨੇ ਜੀ।
ਫਗਵਾੜਾ ਦੇ ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਦੀ ਛਾਪੇਮਾਰੀ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਕਾਲ ਸੈਂਟਰ ਦਾ ਪਰਦਾਫਾਸ਼ ਕਰਦੇ ਹੋਏ 3 ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਅਨੁਸਾਰ ਪਲਾਈ ਰੋਡ ਤੇ ਸਥਿਤ ਹੋਟਲ ਤਾਜ ਵੇਲਾ 'ਚ ਸਾਈਬਰ ਕ੍ਰਾਈਮ ਕਪੂਰਥਲਾ ਅਤੇ ਫਗਵਾੜਾ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਸਮੇਤ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੌਰਾਨ DSP D Daljit Singh, DSP Phagwara Bharat Bhushan, SHO ਥਾਣਾ ਸਿਟੀ ਊਸ਼ਾ ਰਾਣੀ ਅਤੇ ਹੋਰ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਰਹੇ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ। ਡੀਐਸਪੀ ਡੀ ਦਲਜੀਤ ਸਿੰਘ ਦੇ ਦੱਸਣ ਮੁਤਾਬਕ ਕਾਫੀ ਇਲੈਕਟ੍ਰੋਨਿਕ ਸਮਾਨ ਅਤੇ 3 ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਿਲ ਲੋਕਾਂ ਨੂੰ ਕਾਬੂ ਕੀਤਾ ਗਿਆ। ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ।
ਕੱਲ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹਦੇ ਵਿੱਚੋਂ ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਲੋਕ ਇੰਨੇ ਸਾਹਮਣੇ ਆ ਕੁਛ?
ਹੈਗੇ ਆ ਜੀ, ਕਰੀਬ 35 ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਇਹ ਹੋਟਲ ਕਿਹੜਾ ਸੀਗਾ ਜੀ?
ਹੋਟਲ ਕਿਹੜਾ ਜੀ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨੇ ਜੀ।